ਇੱਕ ਓੰਕਾਰ ਸ੍ਰੀ waheguru ji ਕੀ ਫਤਿਹ। ਸਾਖੀ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਬਲੇ ਜਨਮ ਦੀ katha। ਦਸਮ ਗ੍ਰੰਥ ਦੇ ਵਿੱਚ ਇੱਕ ਕਾਂਡ ਬਚਿੱਤਰ ਨਾਟਕ ਹੈ, ਜੋ ਸਤਿਗੁਰੂ ਜੀ ਦੀ ਆਪਣੀ ਕਲਮ ਦੇ ਨਾਲ ਲਿਖੀ ਹੋਈ ਆਪਣੀ ਜਨਮ katha ਹੈ। ਇਹ ਲਿਖਤ ਬਹੁਮੁੱਲੀ ਇਤਿਹਾਸਕ ਲਿਖਤ ਹੈ। ਆਪਣੇ ਪੂਰਬਲੇ ਜਨਮ ਦੇ ਬਾਰੇ ਸਾਹਿਬ ਫਰਮਾਉਂਦੇ ਨੇ, ਅਬ ਮੈਂ ਆਪਣੀ katha ਬਖਾਨੋ, ਤਪ ਸਾਧਤ ਜਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਹ ਨਾਮ ਕਹਾਵਾਂ, ਪੰਡ ਰਾਜ ਜਹ ਜੋਗ ਕਮਾਵਾਂ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਸ ਦਾ ਪਰਮਾਰਥ ਹੈ, ਹੁਣ ਅਸੀਂ ਆਪਣੇ ਜੀਵਨ ਦੀ katha ਦੱਸਦੇ ਹਾਂ, ਜਿਸ ਦਾ ਸੰਬੰਧ ਪੂਰਬਲੇ ਜਨਮ ਦੇ ਨਾਲ ਹੈ। ਪੂਰਬਲੇ ਜਨਮ ਦੇ ਵਿੱਚ ਅਸੀਂ ਇੱਕ ਤਪਸਵੀ ਸੀ, ਤਪੱਸਿਆ ਕਰ ਰਹੇ ਸੀ ਕਿ ਸਾਨੂੰ ਅਕਾਲ ਪੁਰਖ ਨੇ ਸੱਦ ਮੰਗਵਾਇਆ। ਤਪੱਸਿਆ ਕਿਸ ਸਥਾਨ ਤੇ ਕਰਦੇ ਸੀ? ਬਰਫ਼ ਦੇ ਘਰ ਹਿਮਾਲਿਆ ਪਰਬਤ ਦੇ ਉਸ ਦਾ ਇੱਕ ਹਿੱਸਾ ਸਪਤ ਸ੍ਰਿੰਗ, ਸਪਤ ਸ੍ਰਿੰਗ ਜੋ ਕਿ ਸੱਤਾਂ ਚੋਟੀਆਂ ਵਾਲੇ ਛੋਟੇ ਪਹਾੜਾਂ ਦੀ ਬਰਫਾਨੀ ਵਾਦੀ ਅਖਵਾਉਂਦਾ ਹੈ। ਇਹ ਟੀਰੀ ਗੜਵਾਲ ਉੱਤਰ ਪ੍ਰਦੇਸ਼ ਦੇ ਪਹਾੜੀ ਇਲਾਕੇ ਵਿੱਚ ਹੈ। ਭਾਰਤ ਦੇ ਮਸ਼ਹੂਰ ਤੀਰਥ ਬਦਰੀਨਾਥ ਤੋਂ ਅੱਗੇ ਗੰਗੋਤਰੀ ਦੇ ਨੇੜੇ ਇਹ ਸਥਾਨ ਹੈ। ਇਸ ਦੀ ਉਚਾਈ ਤਕਰੀਬਨ ਚੋਟੀਆਂ ਅਠਾਈ ਹਜ਼ਾਰ ਫੁੱਟ ਤੋਂ ਉੱਪਰ ਹੈ। ਵਾਦੀ ਦੀ ਉਚਾਈ ਅਠਾਰਾਂ ਉੱਨੀ ਹਜ਼ਾਰ ਫੁੱਟ ਦੇ ਲਗਭਗ ਹੈ। ਨਵੀਨ ਖੋਜ ਨੇ ਇਸ ਸਥਾਨ ਤੇ ਇੱਕ ਗੁਰਦੁਆਰਾ ਕਾਇਮ ਕੀਤਾ, ਜਿਸ ਦਾ ਨਾਮ ਹੇਮਕੁੰਟ ਰੱਖਿਆ, ਜਿਸ ਵਾਦੀ ਦੇ ਵਿੱਚ ਕੋਹਾਂ ਤੱਕ ਚਿੱਟੀ ਬਰਫ਼ ਹੀ ਬਰਫ਼ ਰਹਿੰਦੀ ਹੈ। ਸਿਰਫ ਅਗਸਤ ਤੇ ਸਤੰਬਰ ਦੇ ਮਹੀਨੇ ਬਰਫ਼ ਘਟਦੀ ਹੈ ਤਾਂ ਯਾਤਰੂ ਬਦਰੀਨਾਥ ਤੇ ਗੁਰਦੁਆਰਾ ਹੇਮਕੁੰਟ ਦੀ ਯਾਤਰਾ ਕਰਨ ਜਾਂਦੇ ਹਨ। ਸਾਹਿਬ ਫਰਮਾਉਂਦੇ ਨੇ, ਸੱਤ ਬਰਫਾਨੀ ਚੋਟੀਆਂ ਦੀਆਂ ਸੁੰਦਰ ਪਹਾੜੀਆਂ ਨੇ ਜੋ ਮਾਨੋ ਸੱਤ ਰਿਖੀ ਬੈਠੇ ਤਪੱਸਿਆ ਕਰ ਰਹੇ ਨੇ। ਇਹ ਉਹ ਪਵਿੱਤਰ ਤੇ ਸੁਹਾਵਣਾ ਸਥਾਨ ਹੈ ਜਿੱਥੇ ਪੰਜਾਂ ਪਾਂਡਵਾਂ ਨੇ ਕਦੇ ਜੋਗ ਕਮਾਇਆ ਸੀ। ਮਹਾਭਾਰਤ ਦੀ ਲੜਾਈ ਦੇ ਪਿੱਛੋਂ ਇਸੇ ਸਥਾਨ ਤੋਂ ਪਾਂਡਵ ਬ੍ਰਹਮ ਲੋਕ ਨੂੰ ਗਏ ਸੀ। ਐਸੇ ਨਿਰਮਨੁੱਖ ਸਥਾਨ ਉੱਪਰ ਅਸਾਂ ਨੇ ਬਹੁਤ ਘੋਰ ਤਪੱਸਿਆ ਕੀਤੀ। ਐਸੇ ਤਪੱਸਿਆ ਦੇ ਬਲ ਦੇ ਨਾਲ ਮਹਾਕਾਲੀ ਦੀ ਆਰਾਧਨਾ ਭਗਤੀ ਕੀਤੀ। ਇਹ ਬਿਧ ਕਰਤ ਤਪੱਸਿਆ ਭਇਓ, ਦ੍ਵੈ ਤੇ ਏਕ ਰੂਪ ਹੈ ਗਇਓ। ਤਾਤ ਮਾਤ ਗੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਐਸੀ ਆਰਾਧਨਾ ਤੇ ਤਪੱਸਿਆ ਕੀਤੀ ਕਿ ਦਵੈਖ ਦਾ ਅੰਤ ਹੋ ਗਿਆ, ਦੋ ਤੋਂ ਇੱਕ ਰੂਪ ਹੋ ਨਿਬੜੇ, ਪੁਰਖ ਤੇ ਪ੍ਰਮਾਤਮਾ 'ਚ ਕੋਈ ਫਰਕ ਹੀ ਨਾ ਰਿਹਾ। ਦੂਜੇ ਪਾਸੇ ਮੇਰੇ ਮਾਤਾ ਜੀ ਸਤਿਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰੀ ਜੀ ਨੇ ਪਰਮਾਤਮਾ ਦੀ ਭਗਤੀ ਕੀਤੀ। ਵੱਡੇ ਪਰਮਾਤਮਾ ਦੀ ਭਗਤੀ ਕਰਦਿਆਂ ਕਈ ਪ੍ਰਕਾਰ ਦੇ ਜੋਗ ਕਮਾਏ ਤੇ ਸਾਧਨਾ ਕੀਤੀ। ਉਹਨਾਂ ਦੇ ਘਰ ਪੁੱਤਰ ਨਹੀਂ ਸੀ। ਵਾਹਿਗੁਰੂ ਜੀ ਪ੍ਰਸੰਨ ਹੋਏ। ਤਿੰਨ ਜੋ ਕਰੀ ਅਲਖ ਕੀ ਸੇਵਾ, ਤਾ ਤੇ ਭਏ ਪ੍ਰਸੰਨ ਗੁਰਦੇਵਾ।
ਤਿਨ ਪ੍ਰਭ ਜਬ ਆਇਸ ਮੋਹਿ ਦਿਆ, ਤਬ ਹਮ ਜਨਮ ਕਲੂ ਮਹਿ ਲਿਆ। ਚਿਤ ਨਾ ਭਇਓ ਹਮਰੋ ਆਵਨ ਕਹਿ, ਚੁਭੀ ਰਹੀ ਸੁਤ ਪ੍ਰਭ ਚਰਨਨ ਮਹਿ। ਵਾਹਿਗੁਰੂ ਨੇ ਪ੍ਰਸੰਨ ਹੋ ਕੇ ਇੱਕ ਪਾਸੇ ਤਾਂ ਮਾਤਾ ਗੁਜਰੀ ਜੀ ਦੀ ਕੁੱਖ ਦੇ ਰਾਹੀਂ ਅਸਾਂ ਦੇ ਸੰਸਾਰ ਤੇ ਆਉਣ ਦਾ ਵਸੀਲਾ ਸੋਚਿਆ ਤੇ ਦੂਜੇ ਪਾਸੇ ਅਸਾਂ ਨੂੰ ਕਿਹਾ, ਤੁਸੀਂ ਕਲਯੁਗ ਦੇ ਸਮੇਂ 'ਚ ਮਾਤ ਲੋਕ ਦੇ ਵਿੱਚ ਜਾਓ। ਸੋ ਵਾਹਿਗੁਰੂ ਦੇ ਹੁਕਮ ਦੇ ਅਨੁਸਾਰ ਅਸਾਂ ਕਲਯੁਗ ਦੇ ਵਿੱਚ ਜਨਮ ਲੈ ਲਿਆ, ਪਰ ਮਾਤ ਲੋਕ ਤੇ ਆਉਣ ਨੂੰ ਚਿੱਤ ਨਹੀਂ ਸੀ ਕਰਦਾ, ਕਿਉਂਕਿ ਸੁਰਤੀ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜੀ ਜੋ ਹੋਈ ਸੀ। ਆਨੰਦ ਹੀ ਆਨੰਦ ਸੀ, ਸਦੀਵੀ ਕਾਲ ਦੇ ਆਨੰਦਾਂ ਨੂੰ ਛੱਡ ਕੇ ਨਹੀਂ ਸੀ ਆਇਆ ਜਾਂਦਾ, ਪਰ ਮਜਬੂਰਨ ਵਾਹਿਗੁਰੂ ਦੇ ਹੁਕਮ ਮੰਨ ਕੇ ਤਦੋਂ ਆਉਣਾ ਹੀ ਪਿਆ ਜਦੋਂ ਵਾਹਿਗੁਰੂ ਮਾਲਕ ਨੇ ਅਸਾਂ ਨੂੰ ਇਸ ਤਰ੍ਹਾਂ ਸਮਝਾਇਆ, ਜਿਉ ਤਿਉ ਪ੍ਰਭ ਹਮ ਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮਾਲਕ ਅਕਾਲ ਪੁਰਖ ਨੇ ਅਸਾਂ ਨੂੰ ਸ੍ਰਿਸ਼ਟੀ ਰਚਨਾ, ਦੇਵਤਿਆਂ ਦੇ ਬਣਾਉਣ, ਜੀਵਾਂ ਦੇ ਵਿੱਚ ਜਾਨ ਪਾਉਣ ਦੀ ਲੰਮੀ katha ਸੁਣ ਕੇ ਆਖਿਆ, ਤੇ ਕਹੇ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨ ਠਾਕੁਰ ਦੂਜਾ। ਮਾਤ ਲੋਕ ਵਿੱਚ ਮੇਰੀ ਹੀ ਪੂਜਾ ਕਰਨੀ, ਮੇਰੇ ਤੋਂ ਬਿਨਾਂ ਹੋਰ ਦੂਸਰਾ ਮਾਲਕ ਕੋਈ ਨਹੀਂ। ਜਿਨ੍ਹਾਂ ਪੁਰਖਾਂ ਨੂੰ ਮੈਂ ਬਣਾਇਆ ਹੈ ਉਹਨਾਂ ਵਿੱਚੋਂ ਕਈ ਸਿਆਣੇ ਨਿਕਲੇ ਤੇ ਉਹਨਾਂ ਨੇ ਆਪਣੇ ਧਰਮ ਚਲਾ ਦਿੱਤੇ, ਮੈਨੂੰ ਭੁਲਾ ਹੀ ਦਿੱਤਾ, ਲੋਕਾਂ ਨੂੰ ਜਾਣ ਬੁੱਝ ਕੇ ਕੁਰਾਹੇ ਪਾਇਆ। ਐਸਾ ਕਲਯੁਗ ਵਰਤਿਆ ਕਿ ਪਰਮ ਪੁਰਖ ਕਿਨਹੂ ਨਹਿ ਪਾਇਓ, ਬੈਰ ਬਾਂਧ ਅਹੰਕਾਰ ਬੜਾਇਓ, ਪੇੜ ਪਾਤ ਆਪਨ ਤੇ ਜਲੇ, ਪ੍ਰਭ ਕੇ ਪੰਥ ਨਾ ਕੋਊ ਚਲੇ। ਅਕਾਲ ਪੁਰਖ ਨੂੰ ਤਾਂ ਕੋਈ ਚੇਤੇ ਨਹੀਂ ਕਰਦਾ, ਵੈਰ ਵਿਰੋਧ, ਲੜਾਈਆਂ ਝਗੜੇ, ਹੰਕਾਰ 'ਚ ਸਭ ਰੁੱਝੇ ਨੇ। ਜਿਵੇਂ ਤੌੜੀ ਉਬਲ ਕੇ ਆਪਣੇ ਕੰਢੇ ਸਾੜਦੀ ਹੈ, ਤਿਵੇਂ ਮਨੁੱਖ ਈਰਖਾ ਹੰਕਾਰ ਦੇ ਨਾਲ ਆਪਣੀ ਆਤਮਾ ਨੂੰ ਸਾੜ ਕੇ ਸੁਆਹ ਕਰ ਰਹੇ ਨੇ। ਵਾਹਿਗੁਰੂ ਦੇ ਦੱਸੇ ਰਸਤੇ ਕੋਈ ਨਹੀਂ ਚੱਲਦਾ, ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ ਤੇ ਵਾਹਿਗੁਰੂ ਤੇ ਭਰੋਸਾ ਹੀ ਨਹੀਂ ਰੱਖਦਾ। ਬਹੁਤ ਮਾੜੀ ਦਸ਼ਾ ਹੋ ਗਈ ਹੈ। ਜਿਨ ਜਿਨ ਤਨਿਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਪਰਮੇਸ਼ਰ ਨਾ ਕਿਨਹੂ ਪਹਿਚਾਨਾ, ਮਮ ਉਚਾਰਤੇ ਭਇਓ ਦੀਵਾਨਾ। ਪਰਮ ਤਤ ਕਿਨਹੂ ਨਾ ਪਛਾਨਾ, ਆਪ ਆਪ ਭੀਤਰ ਉਰਜਾਨਾ। ਸਭ ਆਪਣੀ ਆਪਣੀ ਉਰਜਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਗੱਲ ਕੀ, ਲੋਕ ਵਾਹਿਗੁਰੂ ਦੀ ਭਗਤੀ ਭੁੱਲ ਕੇ ਕੁਰਾਹੇ ਤੁਰ ਪਏ। ਜੇ ਕਿਸੇ ਨੇ ਰਤਾ ਕੁ ਵੀ ਸਿੱਧੀ ਪ੍ਰਾਪਤ ਕਰ ਲਈ ਸੀ, ਉਹ ਵੱਡਾ ਸਿੱਧ ਬਣ ਕੇ ਆਪ ਹੀ ਰੱਬ ਬਣ ਬੈਠਾ ਸੀ। ਦੂਸਰਿਆਂ ਦੇ ਨਾਲ ਲੜਦਾ ਤੇ ਦੂਸਰਿਆਂ ਨੂੰ ਜਿੱਤਣ ਦੇ ਵਿੱਚ ਹੀ ਜੀਵਨ ਮੁਕਤੀ ਸਮਝਦਾ ਸੀ। ਮਨੁੱਖ ਦੇ ਨਾਲ ਮਨੁੱਖ ਘ੍ਰਿਣਾ ਕਰਨ ਲੱਗ ਪਿਆ ਸੀ। ਸਾਰੇ ਜਗਤ ਅਤੇ ਅਗਿਆਨਤਾ ਦਾ ਹਨੇਰਾ ਛਾ ਗਿਆ। ਐਸੀ ਦਸ਼ਾ ਦੇ ਵਿੱਚ ਵਾਹਿਗੁਰੂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਕੋਲੇ ਸੱਦ ਕੇ ਹੁਕਮ ਦਿੱਤਾ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੇ ਕੋ ਸਾਜਾ, ਜਹ ਤਹਾਂ ਕੇ ਧਰਮ ਚਲਾਏ, ਕਬਦ ਕਰਨ ਤੇ ਲੋਕ ਹਟਾਏ। ਵਾਹਿਗੁਰੂ ਨੇ ਕਿਹਾ, ਅਸੀਂ ਆਪਣੀ ਸ਼ਕਤੀ ਤੁਸਾਂ ਨੂੰ ਬਖਸ਼ਦੇ ਹਾਂ, ਤੁਸੀਂ ਇੱਕ ਨਵਾਂ ਜੀਵਨ ਰਾਹ ਚਲਾਓ ਜਿਸ ਰਾਹੇ ਤੁਰਦਾ ਹੋਇਆ ਮਨੁੱਖ ਮਾੜੇ ਕਰਮ ਕਰਨ ਤੋਂ ਰੁਕ ਜਾਵੇ ਤੇ ਧਰਮ ਦਾ ਰਾਜ ਹੋਵੇ ਤੇ ਥਾਂ ਥਾਂ ਧਰਮ ਪ੍ਰਚਾਰ ਕਰੋ, ਕਿਉਂਕਿ ਲੋਕ ਕੁਕਰਮ ਕਰਕੇ ਮਨੁੱਖਾ ਜੀਵਨ ਨੂੰ ਨਸ਼ਟ ਕਰ ਰਹੇ ਨੇ। ਉਹਨਾਂ ਨੂੰ ਗਿਆਨ ਹੀ ਨਹੀਂ ਕਿ ਉਹ ਕਿਉਂ ਮਾਤ ਲੋਕ 'ਚ ਭੇਜੇ ਗਏ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਪੰਡਿਤ ਆਪਣੇ ਜੀਵਨ ਮਿਸ਼ਨ ਨੂੰ ਭੁੱਲ ਗਿਆ ਹੈ ਤੇ ਸਾਧ ਨੂੰ ਸਾਧਨਾ ਦਾ ਉਪਦੇਸ਼ ਯਾਦ ਨਹੀਂ ਰਿਹਾ। ਅਕਾਲ ਪੁਰਖ ਦੇ ਐਸੇ ਬਚਨਾਂ ਨੂੰ ਸੁਣ ਕੇ ਉਸ ਵੇਲੇ ਸ਼ਾਂਤ ਹਿਰਦੇ ਨਾਲ ਸਤਿਗੁਰੂ ਜੀ ਨੇ ਇਉਂ ਉੱਤਰ ਦਿੱਤਾ, ਠਾਠ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਅਸਾਂ ਨੇ ਸ਼ਾਂਤ ਹਿਰਦੇ ਨਾਲ ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ ਉੱਤਰ ਦਿੱਤਾ, ਹੇ ਅਕਾਲ ਪੁਰਖ, ਆਪ ਜੇਕਰ ਸਹਾਇਤਾ ਕਰੋਗੇ ਤਾਂ ਜ਼ਰੂਰ ਜਗਤ ਦੇ ਵਿੱਚ ਐਸਾ ਪੰਥ ਚੱਲੇਗਾ ਜਿਸ ਦੀ ਆਪ ਕਲਪਨਾ ਕਰ ਰਹੇ ਹੋ। ਇਹ ਸੁਣ ਕੇ ਵਾਹਿਗੁਰੂ ਬਹੁਤ ਪ੍ਰਸੰਨ ਹੋਏ ਤੇ ਹੁਕਮ ਕੀਤਾ, ਹੁਣ ਜਗਤ ਵਿੱਚ ਜਾਓ। ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰ ਆਇਓ। ਜਿਮ ਤਿਨ ਕਹੀ ਤਿਨੇ ਤਿਮ ਕਹਿਓ, ਔਰੋ ਕਿਸਤੇ ਬੈਰ ਨ ਗਹਿਓ। ਜੋ ਹਮਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮਹਿ ਪਰਹਿ। ਮੋ ਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਇਹ ਵਿਚਾਰ ਕੇ ਅਕਾਲ ਪੁਰਖ ਨੇ ਅਸਾਂ ਨੂੰ ਜਗਤ ਦੇ ਵਿੱਚ ਭੇਜਿਆ, ਫਿਰ ਅਸਾਂ ਜਗਤ ਦੇ ਵਿੱਚ ਜਨਮ ਲਿਆ। ਜਿਸ ਤਰ੍ਹਾਂ ਅਕਾਲ ਪੁਰਖ ਨੇ ਕਿਹਾ ਸੀ ਉਸੇ ਤਰ੍ਹਾਂ ਅਸੀਂ ਦੱਸਿਆ ਤੇ ਉਸੇ ਤਰ੍ਹਾਂ ਹੀ ਕਰਾਂਗੇ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਜੋ ਅਸੀਂ ਵਾਧੂ ਬਚਨ ਕਰੀਏ। ਪਰ ਇੱਕ ਸ਼ਰਤ ਜ਼ਰੂਰ ਹੈ, ਸਾਰੇ ਸਿੱਖ ਸੁਣ ਲਓ, ਉਹ ਇਹ ਹੈ ਕਿ ਜਿਹੜਾ ਸਾਨੂੰ ਪਰਮੇਸ਼ਰ ਅਕਾਲ ਪੁਰਖ ਸਮਝੇਗਾ ਉਹ ਜ਼ਰੂਰ ਨਰਕ ਕੁੰਡ ਵਿੱਚ ਪਵੇਗਾ, ਕਿਉਂਕਿ ਅਸੀਂ ਤਾਂ ਉਸ ਅਕਾਲ ਪੁਰਖ ਦੇ ਸੇਵਕ ਹਾਂ। ਉਹ ਜਗਤ ਦਾ ਕਰਤਾ ਹਰਤਾ ਸਾਨੂੰ ਜਨਮ ਦੇਣ ਵਾਲਾ ਹੈ। ਉਸ ਦਾ ਰਚਿਆ ਹੋਇਆ ਜੀਵ ਉਸ ਦੀ ਬਰਾਬਰਤਾ ਕਿਵੇਂ ਕਰਦਾ ਹੈ? ਅਸਾਂ ਦਾ ਇਸ ਗੱਲ ਦੇ ਨਾਲ ਰਤਾ ਚੱਠ ਨਹੀਂ। ਅਸੀਂ ਉਸ ਦੇ ਸੇਵਕ ਉਸ ਦੇ ਰਚੇ ਜਗਤ ਦੇ ਤਮਾਸ਼ੇ ਨੂੰ ਉਸ ਦੀ ਕਿਰਪਾ ਦੇ ਨਾਲ ਦੇਖਣ ਆਏ ਹਾਂ। ਜੋ ਹੁਕਮ ਕਰਦਾ ਜਾਵੇਗਾ ਸੋ ਅਸੀਂ ਕਰਦੇ ਜਾਵਾਂਗੇ। ਉਸ ਦਾ ਸਿਮਰਨ ਕਰਨਾ, ਉਸ ਦੇ ਹੁਕਮ 'ਚ ਰਹਿਣਾ। ਕਹਿਓ ਪ੍ਰਭੂ ਸੋ ਭਾਖ ਹੋਂ, ਕਿਸੂ ਨਾ ਕਾਨ ਰਾਖਿਓ, ਨਾ ਕਾਨ ਕਾਹੂ ਕੀ ਧਰੋ। ਕਹਿਓ ਪ੍ਰਭੂ ਸੇ ਮੈਂ ਕਰੂੰ, ਭਜੋ ਸੋ ਏਕ ਨਾਮੈ, ਜੋ ਕਾਮ ਸਰਬ ਠਾਮੈ, ਨਾ ਜਾਪ ਆਨ ਕੋ ਜਪੋ। ਇਸ ਤਰ੍ਹਾਂ ਦੀ ਅਸਾਂ ਦੀ ਪ੍ਰਤਿਗਿਆ ਹੈ। ਦੂਸਰੀ ਪ੍ਰਤਿਗਿਆ ਕਿ ਅਕਾਲ ਪੁਰਖ ਦਾ ਸਿਮਰਨ ਕਰਨਾ, ਉਸਦੇ ਬੇਅੰਤ ਨਾਮ ਲੈ ਲੈ ਕੇ ਉਸ ਨੂੰ ਯਾਦ ਕਰਨਾ। ਬੇਅੰਤ ਨਾਮ ਧਿਆਇਓ ਪਰਮ ਜੋਤ ਪਾਇਓ, ਨਾ ਧਿਆਨ ਆਨ ਕੋ ਧਰੋ, ਨਾ ਨਾਮ ਆਨ ਉਚਰੋ, ਕਿਉਂਕਿ ਵਾਹਿਗੁਰੂ ਦਾ ਨਾਮ ਬੇਅੰਤ ਪਾਪਾਂ ਨੂੰ ਖੰਡਨ ਕਰਨ ਵਾਲਾ ਹੈ, ਅਨੰਤ ਪਾਪ ਟਾਰਿਓ। ਵਾਹਿਗੁਰੂ ਜੀ ਨੇ ਫਰਮਾਇਆ ਕਿ ਜਗਤ ਦੇ ਵਿੱਚ ਆਉਣ ਦਾ ਤੀਜਾ ਨਿਸ਼ਾਨਾ ਹੈ ਕਿ ਭਾਰਤ 'ਚ ਜੋ ਮੁਗਲ ਹਕੂਮਤ ਹਿੰਦੂ ਧਰਮੀਆਂ ਨੂੰ ਦੁੱਖ ਦੇ ਰਹੀ ਹੈ, ਉਸਦੇ ਕਰਮਚਾਰੀ ਲੋਕਾਂ ਨੂੰ ਦੁਖੀ ਕਰ ਰਹੇ ਨੇ, ਉਹਨਾਂ ਨੂੰ ਸੋਧਣਾ, ਉਹਨਾਂ ਨੂੰ ਸਿੱਧੇ ਰਸਤੇ ਪਾਉਣਾ, ਤਦ ਹੀ ਸਿੱਧੇ ਰਸਤੇ ਪੈ ਸਕਦੇ ਨੇ ਉਹ ਜੇ ਉਹ ਸ਼ਕਤੀ ਨੂੰ ਸੁਰਜੀਤ ਕੀਤਾ ਜਾਵੇ। ਲੋਹੇ ਨੂੰ ਲੋਹਾ ਕੱਟ ਸਕਦਾ ਹੈ, ਦੁਸ਼ਟਾਂ ਨੂੰ ਸੋਧਣ ਵਾਸਤੇ ਸ਼ਕਤੀ ਸੁਰਜੀਤ ਕੀਤੀ ਜਾਵੇਗੀ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ, ਯਾਹੀ ਕਾਜ ਧਰਾ ਹਮ ਜਨਮ, ਸਮਝ ਲਹੇ ਸਾਧੂ ਸਭ ਮਯਮ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਬਨ ਕੋ ਮੂਲ ਉਪਾਰਨ। ਇਸ ਤਰ੍ਹਾਂ ਸਤਿਗੁਰੂ ਜੀ ਨੇ ਆਪਣੇ ਪੂਰਬਲੇ ਜਨਮ ਤੇ ਜਗਤ 'ਚ ਆਉਣ ਦੇ ਨਿਸ਼ਾਨੇ ਦੀ ਸਾਰੀ katha ਆਪ ਸਿੱਖ ਸੇਵਕਾਂ ਨੂੰ ਸੁਣਾਈ। ਜਗਤ ਦੇ ਵਿੱਚ ਕੋਈ ਅਵਤਾਰ ਜਾਂ ਪੈਗੰਬਰ ਨਹੀਂ ਹੋਇਆ ਜੋ ਮਨੁੱਖਤਾ ਦੀ ਭਲਾਈ ਵਾਸਤੇ ਇੰਨਾ ਉੱਚਾ ਜੀਵਨ ਨਿਸ਼ਾਨਾ ਲੈ ਕੇ ਜਗਤ ਦੇ ਵਿੱਚ ਆਇਆ ਹੋਵੇ। ਹਰ ਇੱਕ ਨੇ ਜਗਤ ਦੇ ਵਿੱਚ ਆ ਕੇ ਆਪਣੀ ਪੂਜਾ ਕਰਵਾਈ, ਆਪ ਭਗਵਾਨ ਦਾ ਰੂਪ ਅਖਵਾਇਆ, ਮਜ਼ਹਬੀ ਤਅੱਸਬ ਦਾ ਰੰਗ ਚਾੜਿਆ, ਧਰਮ ਤੇ ਮਨੁੱਖਤਾ ਦੇ ਵਾਸਤੇ ਸਾਂਝਾ ਕੋਈ ਕਦਮ ਨਾ ਚੁੱਕਿਆ। ਧੰਨ ਹਨ ਮੇਰੇ ਕਲਗੀਧਰ ਪਿਤਾ ਜੀ, ਜਿਨ੍ਹਾਂ ਨੇ ਤਨ ਮਨ ਧਨ ਪਰਿਵਾਰ ਸਭ ਕੁਛ ਲੋਕ ਭਲਾਈ ਵਾਸਤੇ ਕੁਰਬਾਨ ਕਰ ਦਿੱਤਾ। ਹਿੰਦੂ ਅਤੇ ਮੁਸਲਮਾਨ ਵੀ ਉਹਨਾਂ ਦੇ ਸੇਵਕ ਬਣੇ। ਆਪ ਨੇ ਸੱਚ ਦਾ ਪ੍ਰਕਾਸ਼ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।